ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਸੋਹਣੀ ਇਸ ਕਰਕੇ ਆ ਕਿ ਫੈਬਰਿਕ ਦਾ ਤੁਹਾਨੂੰ ਪਿਓਰ ਕਾਟਨ ਮਿਲਣ ਜਾ ਹੀ ਰਹੀ ਆ ਤੇ ਨਾਲ ਦੀ ਨਾਲ ਮਸਲੀਨ ਦੇ ਦੁਪੱਟਿਆਂ ਦੇ ਨਾਲ ਬਹੁਤ ਸੋਹਣੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਆਏ ਨੇ। ਸੋ ਇਹ ਸਪੈਸ਼ਲੀ ਰਹੂਗੀ ਸਾਉਣ ਦੇ ਸੰਧਾਰਿਆਂ ਦੇ ਉੱਪਰ ਵੀਡੀਓ, ਕਿਉਂਕਿ ਜਿੰਨਾ ਵੀ ਭੈਣਾਂ ਨੂੰ ਹਨਾ ਚਾਹੀਦੇ ਹੁੰਦੇ ਆ ਵੀ ਜ਼ਿਆਦਾ ਅਸੀਂ ਰੇਂਜ ਨਹੀਂ ਲੈਣੀ, ਨਾਰਮਲ ਹੋਣ ਪਰ ਅਗਲੇ ਨੂੰ ਪਸੰਦ ਵੀ ਆਉਣ ਤੇ ਕੱਪੜਾ ਵੀ ਪੂਰਾ ਫਾਈਨ ਹੋਵੇ ਜਿਹੜਾ ਅਗਲਾ ਪਾ ਕੇ ਹੰਢਾ ਸਕੇ, ਤਾਂ ਉਸ ਦੇ ਅਕੋਰਡਿੰਗ ਕੱਪੜਾ ਪਿਓਰ ਕਾਟਨ ਰਹੂਗਾ, ਨਾਲ ਮਸਲੀਨ ਦੇ ਦੁਪੱਟੇ ਰਹਿਣਗੇ ਵਧੀਆ ਵਾਲੇ, ਠੀਕ ਹੈ ਜੀ। ਸੈਮੀ 'ਚ ਕੁਝ ਵੀ ਨਹੀਂ ਹੋਊਗਾ, ਫੈਬਰਿਕ ਸਾਰਾ ਪੂਰਾ ਵਧੀਆ ਸੁਪੀਰੀਅਰ ਦਵਾਂਗੇ। ਤੇ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਭੈਣਾਂ ਨੇ ਜਿਹੜੀਆਂ ਹਨਾ ਬਾਹਰੋਂ ਬੈਠੀਆਂ ਆਰਡਰਸ ਕਰਦੀਆਂ ਨੇ ਕੱਪੜਿਆਂ ਦਾ।
From Snapchat. Call zero nine nine.
ਤੇ ਅੱਜ ਵੀ ਮੇਰੀ ਇੱਕ ਭੈਣ ਦੇ ਨਾਲ ਗੱਲ ਹੋਈ ਸੀਗੀ, ਮਤਲਬ ਕਿ ਕਿਸੇ ਬੁਟੀਕ ਵਾਲੀ ਨਾਲ ਕਾਫੀ ਫਰਾਡ ਕੀਤਾ ਹਨਾ, ਵੀ ਵਧੀਆ ਦੀਦੀ ਨੇ, ਉਹ ਨਾਈਸ ਨੇ ਜਿਨ੍ਹਾਂ ਨੇ ਵੀਡੀਓ ਪਾਈ ਆ। ਤੇ ਇੱਕ ਪੇਸ਼ੈਂਸ ਹੁੰਦੇ ਨੇ, ਜਦੋਂ ਬੰਦਾ ਨਾ ਹੱਦ ਤੋਂ ਵੱਧ ਸਿਰ ਤੋਂ ਪਾਣੀ ਟੱਪ ਜਾਵੇ ਤਾਂ ਫਿਰ ਗੱਲ ਕਾਫੀ ਖਰਾਬ। ਇਹਦਾ ਮਤਲਬ ਇਹੀ ਹੈ ਜੀ, ਸਾਰਿਆਂ ਤੋਂ ਹੀ ਟਰਸਟ ਚਲਿਆ ਜਾਂਦਾ ਫਿਰ, ਜਿਹੜੇ ਆਪਦੇ ਪੱਕੇ ਵੀ ਹੁੰਦੇ ਆ ਨਾ ਦੋ ਘੜੀ, ਉਹਨਾਂ ਤੇ ਵੀ ਬੰਦਾ ਸ਼ੱਕ ਕਰਨ ਲੱਗ ਜਾਂਦਾ। ਜਿਵੇਂ ਤੁਸੀਂ ਵੀ ਸਾਡੇ ਤੇ ਕਰ ਸਕਦੇ ਹੋ ਵੀ ਪਤਾ ਨਹੀਂ ਅਸੀਂ ਪੇਮੈਂਟ ਪਾਤੀ, ਉਹ ਸਾਡੇ ਕੱਪੜੇ ਬਣਾਉਣਗੇ ਕਿ ਨਹੀਂ ਬਣਾਉਣਗੇ। ਉਸੇ ਤਰ੍ਹਾਂ ਹੀ ਉਹਨਾਂ ਨੇ ਵੀ ਵਿਚਾਰਿਆਂ ਨੇ ਸਾਰਾ ਆਰਡਰ ਲੱਖ ਰੁਪਏ ਦਾ, ਕਹਿੰਦੇ ਲੱਖ ਰੁਪਏ ਦਾ ਆਰਡਰ ਤਿਆਰ ਕੀਤਾ ਉਹਨਾਂ ਨੇ। ਲੱਖ ਰੁਪਏ ਦਾ ਆਰਡਰ ਤਿਆਰ ਕਰਕੇ ਉਹਨਾਂ ਨੇ ਜਮਾਂ ਹੀ ਬਸ ਉਹ ਕਰਤਾ ਵੀ ਅਸੀਂ ਲੈਣਾ ਹੀ ਨਹੀਂ ਹੈਗਾ। ਉਹ ਵੀ ਇੰਨਾ ਜ਼ਿਆਦਾ ਉਹ ਵੀ ਕਿੰਨੀ ਮਿਹਨਤ ਆਈ ਹੋਣੀ ਆ ਚੀਜ਼ ਨੂੰ ਕਰਨ ਦੇ ਵਿੱਚ, ਵੀ ਬਹੁਤ ਫੀਲ ਹੋਇਆ ਇਹ ਚੀਜ਼ ਸੁਣ ਕੇ ਹਨਾ। ਤਾਂ ਭੈਣ ਬਣ ਕੇ ਕੋਸ਼ਿਸ਼ ਕਰਿਆ ਕਰੋ ਵੀ ਜਿਵੇਂ ਉਹਨਾਂ ਨੇ ਹੁਣ ਉਹਨਾਂ ਦੇ ਨੰਬਰ ਸ਼ੇਅਰ ਕੀਤੇ ਆ, ਬਹੁਤ ਭੈਣਾਂ ਨੇ ਮੇਰੇ ਨਾਲ ਵੀ, ਬਹੁਤ ਭੈਣਾਂ ਨੇ ਜਿਹੜੀਆਂ ਕੈਲੀਫੋਰਨੀਆ ਤੋਂ ਜੁੜੀਆਂ ਹੋਈਆਂ ਨੇ, ਉਹ ਵੀ ਕੈਲੀਫੋਰਨੀਆ ਤੋਂ ਹੀ ਨੇ, ਤੇ ਉਹਨਾਂ ਦੀ ਵੀਡੀਓ ਦੇਖਿਓ ਤੇ ਉਹਨਾਂ ਨੇ ਆ ਨੰਬਰ ਵਗੈਰਾ ਉਹਨਾਂ ਦੇ ਸਾਰੇ ਲਿੰਕ ਜੋ ਉਹਨਾਂ ਤੱਕ ਸੀਗੇ ਉਹਨਾਂ ਨੇ ਕੀਤੇ ਆ।
Unknown caller.
ਉਹਨਾਂ ਦਾ ਨੰਬਰ ਤਾਂ ਹੁਣ ਉਹਨਾਂ ਨੇ ਬਲੌਕ ਦੇ ਵਿੱਚ ਪਾ ਦਿੱਤਾ। ਤਾਂ ਕਰਕੇ ਹੁੰਦਾ ਯਾਨੀ ਕਿ ਇੱਕ ਜਣਾ ਖਰਾਬ ਕਰਦਾ ਕਹਿ ਦਿੰਦੇ ਆ ਹਨਾ, ਸਾਰਿਆਂ ਤੇ ਹੀ ਉਹਦਾ। ਪਰ ਇਹ ਵੀ ਗੱਲ ਆ ਦੂਸਰੇ ਪਾਸੇ ਵੀ ਹਰ ਸਾਰੀਆਂ ਉਂਗਲਾਂ ਆਪਣੀਆਂ ਇੱਕ ਬਰਾਬਰ ਨਹੀਂ ਹੁੰਦੀਆਂ। ਹੁਣ ਤੱਕ ਜਿੰਨੀਆਂ ਭੈਣਾਂ ਸਾਡੇ ਨਾਲ ਜੁੜੀਆਂ ਨੇ, ਹਮੇਸ਼ਾ ਅਸੀਂ ਕਦੇ ਪੇਮੈਂਟ ਦਾ ਉਹ ਨਹੀਂ ਕੀਤਾ। ਮੈਂ ਹਮੇਸ਼ਾ ਸੋਚਦੀ ਸੀ ਨਹੀਂ ਦੀ ਤੁਸੀਂ ਸੂਟ ਬਣਵਾ ਲਓ, ਆਰਾਮ ਦੇ ਨਾਲ ਪੇਮੈਂਟ ਕਰ ਦਿਓ ਹਨਾ। ਪਰ ਹੁਣ ਐਂ ਜੀ ਹੋਣ ਲੱਗ ਗਿਆ ਵੀ ਨਹੀਂ, ਜਦੋਂ ਵੀ ਕੋਈ ਨਵਾਂ ਜੁੜਦਾ ਤਾਂ ਇੱਕ ਵਾਰ ਦੇਖਣਾ ਚਾਹੀਦਾ ਹਾਂਜੀ ਵੀ ਉਹ ਕਿੱਦਾਂ ਦਾ ਹਨਾ, ਵੀ ਪੇਮੈਂਟ ਕਰਨ ਵਾਲੇ ਬੰਦੇ ਹੈਗੇ ਕਿ ਨਹੀਂ, ਕਿਉਂਕਿ ਇਹ ਕਿਹੜਾ ਆਪਣੇ ਘਰੇ ਬਣਦੇ ਨੇ, ਇਹ ਵੀ ਅਸੀਂ ਵੀ ਲੈ ਕੇ ਆਉਂਦੇ ਆ, ਆਪਦਾ ਥੋੜਾ ਮੋਟਾ ਜੋ ਸਾਡੇ ਖਰਚੇ ਪਾਣੀ ਹੈਗਾ ਤੇ ਮਾਰਜਨ ਕੱਢ ਕੇ ਹਨਾ ਅਸੀਂ ਸੇਲ ਕਰਦੇ ਆ।
From phone. Plus nine one eight seven two seven nine one.
ਇਹ ਤਾਂ ਨਹੀਂ ਵੀ ਇਹ ਸਾਰੇ ਫ੍ਰੀ ਦੇ ਖਾਤੇ ਨਾਲ ਆਉਂਦੇ ਨੇ। ਇੰਨੀ ਮਿਹਨਤ ਆਉਂਦੀ ਹੈ ਜੀ ਇਹਨਾਂ ਨੂੰ, ਫੈਬਰਿਕ ਨੂੰ ਦੇਖ ਕੇ ਲੈ ਕੇ ਆਉਣਾ, ਇੰਨਾ ਇੰਨਾ ਇਕੱਠਾ ਪੈਸਾ ਦੇਣਾ ਬਹੁਤ ਮੁਸ਼ਕਿਲ ਕੰਮ ਹੁੰਦੇ ਆ।
ਤੇ ਤਾਂ ਕਰਕੇ ਇਹ ਆ ਵੀ ਬਿਨਾਂ ਪੇਮੈਂਟ ਤੋਂ ਤਾਂ ਹੀ ਅੱਜ ਕੱਲ੍ਹ ਕੈਸ਼ ਔਨ ਡਿਲੀਵਰੀਆਂ ਵੀ ਬੰਦ ਵਾਂਗੂ ਹੀ ਆ, ਸਾਰੇ ਆਨਲਾਈਨ ਪੇਮੈਂਟ ਪੇਮੈਂਟ ਤੇ ਤਾਂ ਹੀ ਕੰਮ ਕਰਦੇ ਆ। ਫਰਾਡ ਲੋਕਾਂ ਨਾਲ ਵੀ ਹੋ ਰਹੇ ਨੇ, ਜਿੱਥੇ ਤੱਕ ਕੋਰੀਅਰ ਜਾਣੀ ਕਿ ਜਿਵੇਂ ਕੋਈ ਖਰੀਦਦਾ ਤਾਂ ਨਾ ਪਹੁੰਚੇ ਤਾਂ ਉਹਨਾਂ ਨਾਲ ਫਰਾਡ ਹੋ ਜਾਂਦਾ, ਤੇ ਜਿਹੜਾ ਵੇਚ ਰਿਹਾ ਤੇ ਉਹਨਾਂ ਨੂੰ ਪੇਮੈਂਟ ਨਾ ਮਿਲੇ ਤਾਂ ਉਹਨਾਂ ਨਾਲ ਫਰਾਡ ਹੋ ਜਾਂਦਾ। ਸੋ ਸਾਰੇ ਪਾਸੇ ਹੀ ਇਹੀ ਕੁਛ ਆ। ਸੋ ਬਸ ਇਹੀ ਆ ਵੀ ਸਮਝਦਾਰੀ ਨਾਲ ਚੱਲੋ, ਵੀ ਤੁਹਾਨੂੰ ਪਤਾ ਹੋਵੇ ਜਿੱਥੋਂ ਅਸੀਂ ਚੀਜ਼ ਬਾਏ ਕਰ ਰਹੇ ਹਾਂ ਉਹ ਟਰਸਟ ਵਾਲੇ ਆ, ਤੇ ਸਾਨੂੰ ਇਹ ਪਤਾ ਹੋਵੇ ਵੀ ਜਿਹਨੂੰ ਅਸੀਂ ਚੀਜ਼ ਦੇ ਰਹੇ ਹਾਂ ਸਾਨੂੰ ਉਹਦੇ ਤੇ ਟਰਸਟ ਹੈਗਾ ਕਿ ਨਹੀਂ ਹੈਗਾ, ਹਨਾ। ਤੇ ਚਲੋ ਜੀ, ਜ਼ਿਆਦਾ ਗੱਲਾਂ ਨਹੀਂ ਕਰਦੀ ਹੋਈ ਅੱਜ ਦੀ ਵੀਡੀਓ ਦਾ ਦਿਖਾਉਣੀ ਆ ਪਹਿਲਾ ਸੂਟ। ਆ ਲਓ ਜੀ, ਪਹਿਲਾ ਹੀ ਸੂਟ ਬਹੁਤ ਸੋਹਣਾ ਕਲਰਫੁੱਲ ਜਿਹਾ ਡਿਜ਼ਾਈਨ ਆ ਇਹ। ਇਹ ਆਲ ਓਵਰ ਹੋਊਗਾ। ਤਿੰਨ ਚਾਰ ਪੀਸ ਨੇ ਜਿਹੜੇ ਮੈਂ ਆਲ ਓਵਰ ਦੇ ਵਿੱਚ ਦਿਖਾਉਂਗੀ। ਇਹ ਉਹ ਪੀਸ ਨੇ ਜਿਹੜੇ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਸੀਗੇ। ਇਹਨਾਂ ਚੋਂ ਚਾਰ ਪੀਸ ਅਵੇਲੇਬਲ ਨੇ ਸਾਡੇ ਕੋਲ ਦੁਬਾਰਾ ਰਿਪੀਟ ਦੇ ਵਿੱਚ। ਇਹ ਪਾਕਿਸਤਾਨੀ ਮਸਲੀਨ ਕਾਟਨ ਵੀ ਆ, ਤੇ ਕਿਸੇ ਤੇ ਮਸਲੀਨ ਪਿਓਰ ਮਸਲੀਨ ਕਾਟਨ ਲਿਖਿਆ, ਡੀਐਸਸੀ ਹੰਡਰਡ ਪਰਸੈਂਟ ਕਾਟਨ ਆ, ਠੀਕ ਹੈ ਜੀ। ਤੇ ਇਹਨੂੰ ਲਾਈਨਿੰਗ ਵਗੈਰਾ ਦੀ ਕੋਈ ਇੰਨਾ ਨਹੀਂ, ਜਿਵੇਂ ਲੀਜ਼ੀ ਬੀਜ਼ੀ ਦਾ ਕੱਪੜਾ ਹੁੰਦਾ ਨਾ ਪੂਰਾ ਵਧੀਆ ਸੁਪੀਰੀਅਰ ਵਾਲਾ, ਸੌਫਟ ਵਾਲਾ, ਉਦਾਂ ਦਾ ਇਹ ਫੈਬਰਿਕ ਆ ਮਸਲੀਨ ਦੇ ਵਿੱਚ ਆ। ਜਾਣੀ ਕਿ ਇਹ ਕੱਟ ਸਮਝ ਲਓ ਜਿਵੇਂ ਫੈਕਟਰੀ ਵਿੱਚ ਲਾਸਟ ਰਹਿ ਜਾਂਦੀ ਆ। ਤੇ ਇਹ ਸਾਰੇ ਰੋਲਾਂ ਵਾਲੇ ਵੈਸੇ ਸੂਟ ਆ, ਤਾਂ ਨਾਲ ਉਹਨਾਂ ਨੇ ਦੁਪੱਟੇ ਰੈਡੀ ਕਰਕੇ ਬਹੁਤ ਹੀ ਘੱਟ ਰੇਟ ਦੇ ਵਿੱਚ ਇਹ ਪ੍ਰੋਵਾਈਡ ਤੁਹਾਡੇ ਲਈ ਕਰਵਾਏ ਨੇ ਜੀ। ਆ ਲਓ, ਇਸ ਤਰ੍ਹਾਂ ਰਹੂਗਾ ਇਹਦਾ ਮਸਲੀਨ ਦਾ ਦੁਪੱਟਾ ਨਾਲ, ਬਹੁਤ ਸੋਹਣਾ ਬਹੁਤ ਪਿਆਰਾ ਨਾਲ ਦੁਪੱਟਾ, ਬਹੁਤ ਹੀ ਕਲਰਫੁਲ ਸੂਟ ਆ, ਬਹੁਤ ਹੀ ਪਿਆਰਾ। ਆਲ ਓਵਰ ਪੰਜ ਮੀਟਰ ਦੀ ਕੱਟ ਰਹੂਗੀ, ਬਹੁਤ ਜ਼ਿਆਦਾ ਸੌਫਟਨੈਸ ਆ, ਕੋਈ ਵੀ ਸਿੰਥੈਟਿਕ ਬੇਸ ਨਹੀਂ ਹੈਗਾ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ, ਪੰਜ ਮੀਟਰ ਦੀ ਪ੍ਰੋਪਰ ਕੱਟ ਮਿਲੂਗੀ। ਨੈਕਸਟ ਵਾਲਾ ਜਿਹੜਾ ਦੇ ਰਹੇ ਹਾਂ ਜੀ, ਇਹ ਹੈਗਾ ਵਾ ਲਾਈਟ ਜਿਹਾ ਆਫ ਵਾਈਟ ਜਿਹਾ ਬੇਸ ਦੇ ਉੱਪਰ ਹੈ ਇਹਦੀ ਪ੍ਰਿੰਟਿੰਗ। ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਆਪਣਾ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਕਰ ਦੇਣੇ ਨੇ ਆਰਡਰ ਜੀ। ਨਾਲ ਇਹਦੇ ਵੀ ਸੇਮ ਦੁਪੱਟਾ ਆਊਗਾ। ਨੰਬਰ ਇਹਦਾ ਰਹੂਗਾ ਦੋ, ਸੇਮ ਆਊਗਾ ਜੀ ਦੁਪੱਟਾ ਮਸਲੀਨ ਦਾ। ਇਹ ਜਿਹੜੇ ਚਾਰ ਪੀਸ ਨੇ ਇਹਨਾਂ ਦਾ ਪ੍ਰਾਈਸ ਇੱਕ ਹਜ਼ਾਰ ਆ, ਇਹਨਾਂ ਦਾ ਪ੍ਰਾਈਸ ਇੱਕ ਹਜ਼ਾਰ ਆ। ਬਾਕੀ ਸਾਰੀ ਵੀਡੀਓ ਦਾ ਅਲੱਗ ਪ੍ਰਾਈਸ ਰਹੂਗਾ। ਇਹ ਚਾਰ ਪੀਸ ਅਸੀਂ ਮੂਹਰੇ ਲਗਾ ਰਹੇ ਹਾਂ, ਇਹਨਾਂ ਦਾ ਇੱਕ ਹਜ਼ਾਰ ਪ੍ਰਾਈਸ ਆ। ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਜਿਨ੍ਹਾਂ ਨੂੰ ਸੋਲਡ ਆਊਟ ਦੇ ਮੈਸੇਜ ਚਲੇ ਗਏ ਸੀ, ਤਾਂ ਇਹਨਾਂ ਵਿੱਚੋਂ ਜੇ ਕੋਈ ਡਿਜ਼ਾਈਨ ਉਹਨਾਂ ਨੂੰ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਰਿਪੀਟ ਹੁਣ ਕਰ ਸਕਦੇ ਹੋ, ਠੀਕ ਹੈ ਜੀ। ਆ ਲਓ ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਸੇਮ ਰਹੂਗਾ ਜੀ ਦੁਪੱਟਾ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ।
ਆ ਲਓ ਜੀ, ਇਹ ਵੀ ਪਰਪਲ ਸ਼ੇਡ ਦੇ ਉੱਪਰ ਹੈ। ਇਹ ਵੀ ਪ੍ਰਿੰਟਿੰਗ ਫੁੱਲ ਫਲਾਵਰਿੰਗ ਤੋਂ ਹਟ ਕੇ, ਜਿਹੜੀਆਂ ਭੈਣਾਂ ਚਾਹੁੰਦੀਆਂ ਨਾ ਕੁਝ ਅਲੱਗ ਜਿਹਾ ਡਿਫਰੈਂਟ ਜਿਹੀ ਪ੍ਰਿੰਟਿੰਗ ਹੋਵੇ, ਉਹਨਾਂ ਲਈ ਆ ਵੀ ਪ੍ਰਿੰਟ ਬਹੁਤ ਪਿਆਰਾ ਵਾ। ਨਾਲ ਇਹਦੇ ਤੁਹਾਨੂੰ ਮਿਲੂਗਾ ਜੀ ਇਸੇ ਤਰ੍ਹਾਂ ਮਸਲੀਨ ਦਾ ਪੂਰਾ ਵਧੀਆ ਦੁਪੱਟਾ ਜੀ। ਨੰਬਰ ਰਹੂਗਾ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਚਾਰ ਹੀ ਇਹ ਪੀਸ ਨੇ ਸਾਡੇ ਕੋਲੇ, ਚਾਰ ਹੀ ਕਲਰ ਨੇ ਅਲੱਗ-ਅਲੱਗ ਡਿਫਰੈਂਟ ਡਿਫਰੈਂਟ। ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਪਸੰਦ ਆਊ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਪ੍ਰਾਈਸ ਇਹਨਾਂ ਦਾ ਇੱਕ ਹਜ਼ਾਰ ਰਹੂਗਾ, ਠੀਕ ਹੈ ਜੀ। ਇਹ ਆ ਗਈ ਪਿਓਰ ਕਾਟਨ। ਕਲਰ ਚਾਰਟ ਵੀ ਇੰਨੇ ਸੋਹਣੇ ਆਏ ਨੇ ਇਹਨਾਂ ਦੇ, ਬਹੁਤ ਪਿਆਰੇ ਆਏ ਨੇ ਹਨਾ। ਪ੍ਰਿੰਟਿੰਗ ਵੀ ਬਹੁਤ ਸੋਹਣੀ ਆਈ ਹੈ ਇਹਨਾਂ ਦੀ। ਆ ਲਓ ਜੀ, ਇਦਾਂ ਰਹੂਗਾ ਇਹਦਾ ਪ੍ਰਿੰਟ। ਉੱਪਰ ਦੇਖੋ ਸਾਰਾ ਜਿਓਮੈਟ੍ਰੀਕਲ ਪ੍ਰਿੰਟ ਬਣਿਆ, ਪੱਲੇ ਤੇ ਕਢਾਈ ਕੀਤੀ ਹੋਈ ਆ, ਕਢਾਈ ਨੂੰ ਸਾਰੇ ਨੂੰ ਹਾਈਲਾਈਟ ਕੀਤਾ ਗਿਆ ਜੀ। ਤੇ ਨਾਲ ਇਹਨਾਂ ਦੇ ਬਾਟਮ ਵੀ ਆਉਣਗੀਆਂ ਸੈਲਫ ਪ੍ਰਿੰਟਡ। ਜਿਵੇਂ ਸ਼ਰਟ ਦੇ ਵਿੱਚ ਪ੍ਰਿੰਟ ਆ ਨਾ, ਸੇਮ ਚੈੱਕ ਦਾ ਪ੍ਰਿੰਟ ਬਾਟਮ ਦੇ ਵਿੱਚ ਬਣਿਆ ਹੋਇਆ। ਇਹ ਗ੍ਰੀਨ ਕਲਰ ਆ, ਗਾੜਾ ਗ੍ਰੀਨ, ਜਿਹੜਾ ਮੂੰਗੀਆ ਗ੍ਰੀਨ ਆ ਜਾਂਦਾ ਉਹ ਵਾਲਾ ਕਲਰ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨਾਲ ਇਹਨਾਂ ਦੇ ਆਉਣਗੇ ਮਸਲੀਨ ਦੇ ਦੁਪੱਟੇ। ਆ ਲਓ ਜੀ, ਮਸਲੀਨ ਦੇ ਆਉਣਗੇ ਦੁਪੱਟੇ, ਬਹੁਤ ਪਿਆਰੇ, ਬਹੁਤ ਹੀ ਸੋਹਣੇ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲਾ ਸੂਟ ਚਾਹੀਦਾ ਹੋਵੇ ਤਾਂ ਫਟਾਫਟ ਲੈਣਾ ਸਕਰੀਨਸ਼ਾਟ। ਦੋ ਪੀਸ ਆ ਇਹ ਸਾਡੇ ਕੋਲੇ, ਦੋਨੇ ਹੀ ਪੀਸ ਬਹੁਤ ਪਿਆਰੇ ਆਏ ਨੇ, ਬਸ ਜਸਟ ਕਲਰ ਦਾ ਡਿਫਰੈਂਸ ਆ। ਇਹਦਾ ਨੰਬਰ ਰਹੂਗਾ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਸੋ ਜਿਹੜੀ ਭੈਣ ਨੂੰ ਜਿਹੜਾ ਵੀ ਪੀਸ ਪਸੰਦ ਆਊਗਾ ਹਨਾ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਇਹਦਾ ਸੈਕਿੰਡ ਕਲਰ ਜਿਹੜਾ ਹੈਗਾ ਉਹ ਹੈਗਾ ਜੀ ਬਲੈਕ ਸ਼ੇਡ। ਆ ਲਓ, ਇਹ ਵੀ ਸ਼ੇਡ ਬਹੁਤ ਪਿਆਰਾ ਵਾ, ਮਸਟਰਡ ਬਲੈਕ ਟੋਨ ਦੇ ਨਾਲ ਇਹਦਾ ਹੈਗਾ ਵਾ ਕੰਟਰਾਸਟ। ਨਾਲ ਇਹਦੀ ਆਊਗੀ ਸੇਮ ਮਸਲੀਨ ਦਾ ਦੁਪੱਟਾ, ਪੂਰਾ ਵਧੀਆ ਖੁੱਲਾ ਡੁੱਲੇ ਦੁਪੱਟੇ ਆ, ਵਿਸਕੋਸ ਮਸਲੀਨ ਦੇ ਦੁਪੱਟੇ ਆ ਇਹਨਾਂ ਦੇ ਨਾਲ ਵਧੀਆ ਵਾਲੇ। ਤੇ ਇਹਦੀ ਬਾਟਮ ਵੀ ਸੇਮ ਆਊਗੀ, ਦੇਖੋ ਸੈਲਫ ਪ੍ਰਿੰਟਡ। ਇੱਥੋਂ ਪ੍ਰਾਈਸ ਚੇਂਜ ਹੋ ਰਿਹਾ, ਸਕਰੀਨ ਤੇ ਤੁਹਾਨੂੰ ਪ੍ਰਾਈਸ ਸ਼ੋ ਹੋ ਰਿਹਾ ਉਹ ਸਾਢੇ ਤੇਰਾਂ ਸੌ, ਸਾਢੇ ਤੇਰਾਂ ਸੌ ਦਾ ਸਿੰਗਲ ਸੂਟ ਆ। ਪਰ ਜੇ ਕੋਈ ਭੈਣ ਤੁਸੀਂ ਦੋ ਸੂਟ ਬਾਏ ਕਰਦੇ ਹੋ, ਸੌਣ ਦੇ ਸੰਧਾਰਿਆਂ ਲਈ ਸਪੈਸ਼ਲ ਵੀਡੀਓ ਆ ਜੋ ਕਿ ਸਟਾਰਟ ਹੋਣ ਵਾਲੀ ਨੇ। ਸੋ ਜਿਹਨਾਂ ਨੇ ਵੀ ਦੇਣ ਲੈਣ ਲਈ ਸੂਟ ਲੈਣੇ ਨੇ, ਕਾਟਨ ਬੇਸ ਆ, ਗਰਮੀਆਂ ਵਾਲਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣੇ ਦੁਪੱਟਿਆਂ ਦੇ ਨਾਲ। ਜ਼ਿਆਦਾ ਰੇਂਜ ਤੁਸੀਂ ਨਹੀਂ ਲਾਉਣੀ ਤਾਂ ਇਹ ਸੂਟ ਪੱਚੀ ਸੌ ਦੇ ਦੋ ਤੁਹਾਡੇ ਘਰ ਤੱਕ ਪਹੁੰਚਣਗੇ। ਸਿੰਗਲ ਸੂਟ ਸਾਢੇ ਤੇਰਾਂ ਸੌ ਦਾ, ਪੱਚੀ ਸੌ ਦੇ ਦੋ, ਠੀਕ ਹੈ ਜੀ। ਫਟਾਫਟ ਤੁਸੀਂ ਆਪਣੇ ਆਰਡਰ ਕਰ ਲੈਣੇ। ਆ ਲਓ ਜੀ, ਇਦਾਂ ਰਹੂਗੀ ਸ਼ਰਟ। ਸ਼ਰਟ ਦੇ ਵਿੱਚ ਪ੍ਰਿੰਟਿੰਗ ਚੈੱਕ ਕਰ ਲਓ, ਇਹ ਸਾਰੇ ਘੇਰੇ ਦਾ ਪ੍ਰਿੰਟ ਆ। ਇੱਕ ਸੂਟ ਮੈਂ ਪੂਰਾ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ, ਬਾਕੀਆਂ ਦੇ ਜਸਟ ਮੈਂ ਕਲਰ ਸ਼ੋ ਕਰੂੰਗੀ। ਪਿਓਰ ਕੈਮਰਿਕ ਆ, ਇੱਕ ਵੀ ਧਾਗਾ ਸਿੰਥੈਟਿਕ ਨਹੀਂ। ਜੇ ਸਿੰਥੈਟਿਕ ਹੋਇਆ ਤਾਂ ਸੂਟ ਸਾਡਾ ਰਹੂਗਾ ਜੀ। ਪਿਓਰ ਕਾਟਨ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਸਾਰਾ ਪ੍ਰਿੰਟ ਦੇਖ ਲਓ, ਫਰੰਟ ਬੈਕ ਸੇਮ ਸਾਰੀ ਡਿਜੀਟਲ ਸ਼ਰਟ ਰਹੂਗੀ, ਬਾਹਾਂ ਦੇ ਉੱਪਰ ਸੇਮ ਪ੍ਰਿੰਟਿੰਗ ਆਊਗੀ, ਬਹੁਤ ਪਿਆਰੀ। ਨਾਲ ਇਹਨਾਂ ਦੇ ਆਉਣਗੀਆਂ ਜੀ ਕਾਟਨ ਦੀਆਂ ਹੀ ਬਾਟਮ ਤੇ ਨਾਲ ਜਿਹੜੇ ਦੁਪੱਟੇ ਆਉਣਗੇ ਬਹੁਤ ਹੀ ਵਧੀਆ, ਪੂਰੀ ਸੁਪਰ ਜਿਹੜੀ ਵਧੀਆ ਮਸਲੀਨ ਹੁੰਦੀ ਆ ਉਹਦੇ ਦੁਪੱਟੇ ਲੱਗੇ ਹੋਏ ਆ। ਤੇ ਪ੍ਰਾਈਸ ਕੁਝ ਵੀ ਨਹੀਂ ਹੈਗਾ, ਪ੍ਰਾਈਸ ਕੁਝ ਵੀ ਨਹੀਂ ਹੈਗਾ ਸੂਟਾਂ ਦਾ, ਜਿਸ ਅਕੋਰਡਿੰਗ ਮਤਲਬ ਕਿ ਸੂਟ ਤੇ ਕੰਮ ਹੋਇਆ ਤੇ ਬਾਕੀ ਦੁਪੱਟੇ ਇੰਨੇ ਸੋਹਣੇ, ਇੰਨੇ ਪਿਆਰੇ, ਉਹ ਵੀ ਪੂਰੇ ਖੁੱਲੇ ਡੁੱਲੇ, ਕੋਈ ਦੁਪੱਟਿਆਂ ਦੀ ਕੱਟ ਵਗੈਰਾ 'ਚ ਹਨਾ ਕੋਈ ਕਮੀ ਨਹੀਂ। ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਹੀ ਪਿਆਰੇ। ਮਸਟਰਡ ਜਿਹਾ ਸ਼ੇਡ ਆ, ਲੈਮਨ ਮਸਟਰਡ ਜਿਹਾ, ਇਹ ਲਾਈਟ ਲੈਮਨ ਕਹਿ ਸਕਦੇ ਆ ਇਹਨੂੰ ਆਪਾਂ। ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਸਿੰਗਲ ਸੂਟ ਰਹੂ ਸਾਢੇ ਤੇਰਾਂ ਸੌ ਦਾ, ਦੋ ਸੂਟ ਲਓਗੇ ਪੱਚੀ ਸੌ ਦੇ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਫਟਾਫਟ ਪਿਕ ਕਰਨੇ ਆ ਤੁਸੀਂ। ਆ ਲਓ ਸੈਕਿੰਡ ਕਲਰ, ਮੈਂ ਜਸਟ ਹੁਣ ਇੰਨਾ ਹੀ ਖੋਲ ਕੇ ਦਿਖਾਉਂਗੀ ਸੂਟ, ਜਸਟ ਤੁਹਾਨੂੰ ਕਲਰ ਸ਼ੋ ਕਰਨੇ ਆ ਜਿਹੜੇ ਦੇ ਹੈਗੇ ਨੇ। ਇਹ ਲੈਮਨ ਸ਼ੇਡ ਸੀਗਾ, ਇਹ ਆਫ ਵਾਈਟ ਕਲਰ ਆ, ਕਰੀਮੀ ਆਫ ਵਾਈਟ ਜਿਹਾ ਕਲਰ ਆ, ਨਾਲ ਸੇਮ ਬਾਟਮ ਆਊਗੀ, ਨਾਲ ਸੇਮ ਹੀ ਆਊਗਾ ਜੀ ਦੁਪੱਟਾ ਵਿਸਕੋਸ ਮਸਲੀਨ ਦਾ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਸੂਟ ਰਹੂਗਾ। ਨੈਕਸਟ ਵਾਲੇ ਦੇ ਵਿੱਚ ਆਊਗਾ ਜੀ ਬਲੈਕ ਸ਼ੇਡ। ਆ ਲਓ ਜੀ ਬਲੈਕ ਕਲਰ, ਸੇਮ ਆਊਗੀ ਬਲੈਕ ਬਾਟਮ, ਨਾਲ ਬਹੁਤ ਸੋਹਣਾ ਦੁਪੱਟਾ ਤੇ ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਫਟਾਫਟ ਕਰੀ ਚੱਲੋ ਸਕਰੀਨਸ਼ਾਟ ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ। ਦੋ ਸੈੱਟ ਆਏ ਨੇ ਸਾਡੇ ਕੋਲ, ਦੋਨੇ ਹੀ ਸੈੱਟ ਬਹੁਤ ਸੋਹਣੇ ਨੇ। ਇਹਦਾ ਡਿਜ਼ਾਈਨ ਸੇਮ ਇਦਾਂ ਚੱਲ ਰਿਹਾ, ਤਾਂ ਜਿਹੜਾ ਸੈਕਿੰਡ ਸੈੱਟ ਆ ਉਹ ਚ ਥੋੜਾ ਜਿਹਾ ਡਿਫਰੈਂਟ ਆ। ਹਲੋ ਜੀ, ਪੇਮੈਂਟ ਦਾ ਮੈਥਡ ਆਨਲਾਈਨ ਹੀ ਰਹੂਗਾ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ ਅਵੇਲੇਬਲ, ਠੀਕ ਹੈ। ਪਿੰਕ ਕਲਰ ਦਾ ਹੀ ਨਾਲ ਸੇਮ ਦੁਪੱਟਾ ਹੋਊਗਾ। ਨੰਬਰ ਰਹੂਗਾ ਜੀ ਨੌ, ਨੌ ਨੰਬਰ ਸੂਟ ਰਹੂਗਾ। ਵੀਡੀਓ ਨੂੰ ਭੈਣ ਬਣ ਕੇ ਨਾਲ ਦੀ ਨਾਲ ਲਾਈਕ ਕਰ ਦਿਆ ਕਰੋ, ਲਾਈਕ ਕਰਨਾ ਭੁੱਲ ਜਾਂਦੇ ਹੋ, ਸੂਟਾਂ 'ਚ ਹੀ ਖੁੱਭ ਜਾਂਦੇ ਹੋ। ਲਾਈਕ ਵੀਡੀਓ ਨੂੰ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਅੱਗੇ। ਆ ਲਓ ਜੀ ਇਹਦਾ ਪੰਜਵਾਂ ਕਲਰ, ਪੰਜ ਪੰਜ ਕਲਰ ਨੇ ਦੋਨੇ ਸੈੱਟਾਂ ਦੇ ਵਿੱਚ। ਗ੍ਰੇ ਕਲਰ, ਲਾਈਟ ਜਿਹਾ ਗ੍ਰੇ ਕਲਰ ਹੈ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਆਊਗੀ ਗ੍ਰੇ ਕਾਟਨ ਦੀ ਬਾਟਮ ਐਂਡ ਨਾਲ ਮਸਲੀਨ ਦਾ ਦੁਪੱਟਾ। ਗ੍ਰੇ ਕਲਰ ਦੀ ਬਾਟਮ ਆ। ਨੰਬਰ ਰਹੂਗਾ ਜੀ ਦਸ, ਦਸ ਨੰਬਰ ਇਹ ਸੂਟ ਰਹੂਗਾ।
ਲਓ ਜੀ, ਨੈਕਸਟ ਵਾਲਾ ਜਿਹੜਾ ਇੱਥੋਂ ਆਪਣਾ ਡਿਜ਼ਾਈਨ ਆ ਚੇਂਜ ਹੋ ਜਾਊਗਾ। ਗਿਆਰਾਂ ਨੰਬਰ ਸੂਟ ਤੋਂ ਜਿਹੜਾ ਡਿਜ਼ਾਈਨ ਰਹੂਗਾ ਥੋੜਾ ਜਿਹਾ, ਬਾਕੀ ਸਾਰੀ ਸ਼ਰਟ ਕੱਪੜਾ ਬਿਲਕੁਲ ਸੇਮ ਰਹੂਗਾ, ਸੇਮ ਬ੍ਰਾਂਡ ਦਾ ਰਹੂਗਾ, ਕੁਝ ਵੀ ਡਿਫਰੈਂਟ ਨਹੀਂ। ਥੋੜਾ ਜਿਹਾ ਫਲਾਵਰਿੰਗ ਦਾ ਡਿਫਰੈਂਟ ਆ, ਚੈੱਕ ਕਰੋ ਫਲਾਵਰਿੰਗ, ਉਹਦੀ ਫਲਾਵਰਿੰਗ ਉਦਾਂ ਰਹੂਗੀ, ਇਹਦੀ ਇਦਾਂ ਰਹੂਗੀ। ਇਹ ਥੋੜਾ ਜਿਹਾ ਹੋਰ ਗੱਫ ਜਿਹਾ ਫਲਾਵਰ ਬਣਿਆ ਹੋਇਆ। ਸਾਰੇ ਪ੍ਰਿੰਟ ਨੂੰ ਹਾਈਲਾਈਟ ਕੀਤਾ ਗਿਆ। ਫਰੰਟ ਬੈਕ ਸਾਰੇ ਸੂਟਾਂ ਦੀ ਸੇਮ ਆ ਰਹੀ ਆ, ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਆ ਰਹੀ ਹੈ ਜੀ। ਨਾਲ ਇਹਦੇ ਵੀ ਆਊਗੀ ਸੇਮ ਗ੍ਰੇ ਕਲਰ ਦੀ ਬਾਟਮ ਆ ਲਓ, ਤੇ ਨਾਲ ਇਹਦਾ ਹੋਊਗਾ ਜੀ ਦੁਪੱਟਾ ਬਹੁਤ ਹੀ ਪਿਆਰਾ। ਆ ਲਓ ਜੀ, ਵਿਸਕੋਸ ਮਸਲੀਨ ਦੇ ਦੁਪੱਟਿਆਂ ਦੀ ਬਹੁਤ ਗ੍ਰੇਸ ਆ, ਬਹੁਤ। ਪੰਜ ਛੇ ਸੌ ਚ ਕੱਲਾ ਦੁਪੱਟਾ ਵਾਈਟ ਚਲਾ ਜਾਂਦਾ, ਜੇ ਆਪਾਂ ਡਾਈ ਕਰਕੇ ਲੈਸ ਲਾਈ ਤਾਂ ਸੱਤ ਅੱਠ ਸੌ ਚ ਕੱਲਾ ਵਿਸਕੋਸ ਮਸਲੀਨ ਦਾ ਦੁਪੱਟਾ ਚਲਾ ਜਾਂਦਾ। ਸੋ ਦੁਪੱਟਿਆਂ ਨਾਲ ਹੀ ਸੂਟਾਂ ਦੀ ਗ੍ਰੇਸ ਹੁੰਦੀ ਆ। ਦੁਪੱਟੇ ਬਹੁਤ ਸੋਹਣੇ ਲੱਗੇ ਆ ਤੇ ਕੈਮਰਿਕ ਕਾਟਨ ਦੀ ਸਾਰੀ ਸ਼ਰਟ ਹੈਗੀ ਆ ਜੀ। ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ, ਇਹਦੇ ਵੀ ਚਾਰੇ ਕਲਰ ਬਹੁਤ ਪਿਆਰੇ ਰਹਿਣਗੇ। ਆ ਲਓ ਜੀ, ਪਿੰਕ ਸ਼ੇਡ ਮਿਲੂਗਾ, ਨਾਲ ਸੇਮ ਆਊ ਪਿੰਕ ਬਾਟਮ, ਨਾਲ ਆਊਗਾ ਸੇਮ ਦੁਪੱਟਾ। ਨੰਬਰ ਰਹੂਗਾ ਜੀ ਬਾਰਾਂ। ਆ ਲਓ ਜੀ, ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਆ ਰਿਹਾ ਲੈਮਨ ਸ਼ੇਡ, ਕਲਰ ਬਹੁਤ ਸੋਹਣੇ ਆ, ਨਾਲ ਆ ਰਿਹਾ ਸੇਮ ਲੈਮਨ ਕਲਰ ਦੀ ਬਾਟਮ, ਨਾਲ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ। ਨੰਬਰ ਰਹੂਗਾ ਜੀ ਤੇਰਾਂ, ਤੇਰਾਂ ਨੰਬਰ ਇਹ ਸੂਟ ਰਹੂਗਾ। ਸੇਮ ਕਲਰ ਨੇ ਜਿਹੜੇ ਆਪਾਂ ਪਹਿਲੇ ਪੰਜ ਸੈੱਟ ਦੇ ਖੋਲੇ ਆ, ਸੇਮ ਕਲਰ ਹੀ ਇਹਨਾਂ ਵਿੱਚ ਆ, ਸੇਮ ਹੀ ਉਹ ਵਾਲੇ ਸੀਗੇ, ਬਸ ਜਸਟ ਥੋੜਾ ਜਿਹਾ ਡਿਜ਼ਾਈਨ ਦਾ ਫਰਕ ਆ, ਜ਼ਿਆਦਾ ਵੀ ਨਹੀਂ, ਥੋੜਾ ਜਿਹਾ ਹੀ ਫਰਕ ਆ। ਜਿਹੜਾ ਮਰਜ਼ੀ ਸੂਟ ਲੈ ਲਿਓ, ਜੇ ਕਿਸੇ ਭੈਣ ਨੂੰ ਪਹਿਲੇ ਸੈੱਟ ਚੋਂ ਨਾ ਆਇਆ ਤਾਂ ਦੂਜੇ ਸੈੱਟ ਚੋਂ ਚੱਕ ਲਿਓ ਵਾਲਾ ਕਲਰ। ਕਲਰ ਸਾਰਿਆਂ ਦੇ ਸੇਮ ਆ ਰਹੇ ਨੇ ਜੀ। ਨਾਲ ਸੇਮ ਹੈਗਾ ਕਰੀਮ ਕਲਰ ਦਾ ਹੀ ਦੁਪੱਟਾ। ਨੰਬਰ ਹੋਊਗਾ ਚੌਦਾਂ। ਨੈਕਸਟ ਹੈਗਾ ਜੀ ਬਲੈਕ ਕਲਰ, ਇਹ ਵੀ ਕਲਰ ਬਹੁਤ ਪਿਆਰਾ ਵਾ। ਆ ਲਓ ਜੀ, ਬਲੈਕ ਕਲਰ, ਬਲੈਕ ਹੀ ਆਊਗੀ ਇਹਦੀ ਸੇਮ ਬਾਟਮ ਤੇ ਨਾਲ ਆਊਗਾ ਸੇਮ ਵਿਸਕੋਸ ਮਸਲੀਨ ਦਾ ਖੁੱਲਾ ਡੁੱਲਾ ਦੁਪੱਟਾ। ਨੰਬਰ ਰਹੂਗਾ ਜੀ ਪੰਦਰਾਂ, ਪੰਦਰਾਂ ਨੰਬਰ ਇਹ ਸੂਟ ਰਹੂਗਾ। ਸੋ ਬਹੁਤ ਭੈਣਾਂ ਦੇ ਇਹ ਵੀ ਮੈਸੇਜ ਆ ਜਿਹੜੀਆਂ ਨਵੀਆਂ ਸਾਡੇ ਨਾਲ ਜੁੜ ਰਹੀਆਂ ਨੇ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਵੀ ਅਸੀਂ ਸ਼ਾਪ ਤੇ ਵਿਜ਼ਿਟ ਕਰਨਾ। ਸ਼ਾਪ ਤੇ ਤੁਸੀਂ ਐਨੀ ਟਾਈਮ ਵਿਜ਼ਿਟ ਕਰ ਸਕਦੇ ਹੋ, ਬਸ ਇੰਨਾ ਕਾ ਵੀ ਕਦੇ ਅਸੀਂ ਨਾ ਹੋਈਏ, ਕਿਉਂਕਿ ਇਹ ਮੇਰੇ ਘਰ ਦੇ ਵਿੱਚ ਹੀ ਸ਼ਾਪ ਆ, ਮੈਂ ਘਰ ਤੋਂ ਹੀ ਸਾਰਾ ਕੰਮ ਕਰਦੀ ਆ। ਕਈ ਵਾਰੀ ਬੰਦਾ ਉਰੇ ਪਰੇ ਚਲਿਆ ਜਾਂਦਾ ਵਾ, ਤਾਂ ਇਹ ਨਾ ਹੋਵੇ ਤੁਹਾਡਾ ਗੇੜਾ ਲੱਗੇ। ਮੈਂ ਹਮੇਸ਼ਾ ਜਦੋਂ ਵੀ ਕਿਸੇ ਭੈਣ ਦਾ ਇਹ ਫੋਨ ਆਉਂਦਾ ਤਾਂ ਮੈਂ ਹਮੇਸ਼ਾ ਕਹਿੰਦੀ ਆ ਕਿ ਤੁਸੀਂ ਕਾਲ ਕਰਕੇ ਆਓ।
ਸੈਕਿੰਡ ਹੈਗਾ ਕਿ ਹੈਂਡ ਵਰਕ ਦੇ ਸੂਟ, ਹੁਣ ਜਿਵੇਂ ਤੀਜ ਆ ਰਹੀਆਂ ਨੇ ਤਾਂ ਥ੍ਰੈਡ ਵਰਕ ਦੇ, ਪਫ ਵਰਕ ਦੇ, ਜਿੱਦਾਂ ਦੇ ਵੀ ਤੁਸੀਂ ਰੈਡੀ ਕਰਨੇ ਨਾ, ਥੋੜਾ ਜਿਹਾ ਜਲਦੀ ਕਰਵਾਓ ਰੈਡੀ। ਇਹ ਨਾ ਟਾਈਮ ਤੇ ਮੈਸੇਜ ਨਾ ਕਰੋ ਵੀ ਹਾਂਜੀ ਹੁਣ ਸਾਨੂੰ ਆਹ ਰੈਡੀ ਕਰ ਦਿਓ, ਕਿਉਂਕਿ ਆਲਰੇਡੀ ਭੈਣਾਂ ਦੇ ਸੂਟ ਰੈਡੀ ਤਿਆਰ ਹੋ ਰਹੇ ਨੇ। ਸੋ ਤੁਹਾਡੀ ਵਾਰੀ ਫਿਰ ਓਨੀ ਹੀ ਲੇਟ ਤੇ ਓਨਾ ਹੀ ਫਿਰ ਜਲਦੀ ਦਾ ਕੰਮ, ਫਿਰ ਉਹ ਗੱਲ ਨਹੀਂ ਬਣਦੀ ਜੀ ਸੂਟਾਂ ਦੇ ਵਿੱਚ। ਸੋ ਇੰਨੀ ਕੁ ਮੇਰੀ ਰਿਕੁਐਸਟ ਆ, ਜਿਨ੍ਹਾਂ ਨੇ ਰੈਡੀ ਕਰਵਾਉਣੇ ਨੇ ਆਪਣੇ ਫਟਾਫਟ ਆਰਡਰ ਦੇ ਸਕਦੇ ਹੋ। ਤੇ ਸਾਡਾ ਪਿੰਡ ਹੈਗਾ ਜੀ ਭੈਣੀ ਰੋੜਾ। ਕਿਸੇ ਵੀ ਸਾਈਡ ਤੋਂ ਤੁਸੀਂ ਆਉਂਦੇ ਹੋ ਤਾਂ ਪੱਖੋਵਾਲ ਪਹੁੰਚਣਾ ਜੀ, ਪੱਖੋਵਾਲ ਦੀ ਲੋਕੇਸ਼ਨ ਲਾ ਕੇ ਆ ਸਕਦੇ ਹੋ। ਪੱਖੋਵਾਲ ਤੋਂ ਇੱਕ ਕਿਲੋਮੀਟਰ ਮਸਾਂ ਹੀ ਆ, ਇੱਕ ਕਿਲੋਮੀਟਰ ਪੱਖੋਵਾਲ ਤੋਂ। ਜਿਹਨੂੰ ਮਰਜ਼ੀ ਪੁੱਛ ਕੇ ਭੈਣੀ ਰੋੜਾ ਜਦੋਂ ਐਂਟਰ ਕਰੋਗੇ, ਸਾਡੀ ਫਿਰਨੀ ਦੇ ਉੱਪਰ ਹੀ ਸ਼ਾਪ ਆ ਜਾਂਦੀ ਆ। ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਕਾਲ ਲਾ ਕੇ ਤੁਸੀਂ ਜ਼ਰੂਰ ਆ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।